ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਮੈਂ ਇੱਥੇ ਕਰਦੀ ਪਈ ਸੀ ਜੀ ਲਸਣ ਦੀ ਸਾਂਭ ਸੰਭਾਲ। ਲਸਣ ਜਿਹੜਾ ਆਪਣਾ ਘਰ ਦਾ ਬੀਜਿਆ ਹੋਇਆ ਸੀ, ਇਹ ਪੱਟ ਲਿਆਂਦਾ ਤੇ ਹੁਣ ਇਹਨੂੰ ਅਸੀਂ ਜਿਹੜਾ ਐਨ ਸਾਫ਼ ਕਰਕੇ ਰੱਖਾਂਗੇ, ਤਾਂ ਕਿ ਜਿਹੜੀਆਂ ਇਹਦੀਆਂ ਵੱਧਦੀਆਂ ਡੰਡੀਆਂ ਤੇ ਮਿੱਟੀ ਵਗੈਰਾ ਸਾਰੇ ਝਾੜ ਕੇ ਇਹਦੀਆਂ ਗੁੱਟੀਆਂ ਇੱਦਾਂ ਬੰਨ੍ਹ ਲੈਣੀਆਂ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਜੇਕਰ ਪਸੰਦ ਆਂਦੀ ਹੈ ਤਾਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ।
ਆਹ ਦੇਖੋ, ਲਸਣ ਸਾਰਾ ਪੱਟ ਲਿਆਂਦਾ ਤੇ ਹੁਣ ਇਹਦੀ ਸਾਂਭ ਸੰਭਾਲ ਕਿੱਦਾਂ ਕਰਨੀ ਹੈ ਕਿ ਸਾਰਾ ਸਾਲ ਆਪਣਾ ਜਿਹੜਾ ਲਸਣ ਖਰਾਬ ਨਾ ਹੋਵੇ। ਇਹਨੂੰ ਇਸ ਤਰ੍ਹਾਂ ਕਰਕੇ ਸਾਫ਼ ਕਰਕੇ ਇਹਦੀਆਂ ਗੁੱਟੀਆਂ ਬੰਨ੍ਹ ਲੈਣੀਆਂ। ਆਹ ਦੇਖੋ, ਗੁੱਟੀਆਂ ਜਿਹੜੀਆਂ ਮੈਂ ਬੰਨ੍ਹ ਦਿੱਤੀਆਂ ਤੇ ਇਹਨਾਂ ਨੂੰ ਹੁਣ ਦੋ ਕੁ ਦਿਨ ਛਾਵੇਂ ਰੱਖਣਾ, ਧੁੱਪੇ ਨਹੀਂ ਰੱਖਣਾ, ਇਸ ਗੱਲ ਦਾ ਧਿਆਨ ਰੱਖਣਾ। ਆਹ ਕੁਛ ਗੁੱਟੀਆਂ ਜਿਹੜੀਆਂ ਮੈਂ ਬੰਨ੍ਹ ਕੇ ਰੱਖ ਲਈਆਂ। ਇੱਥੇ ਛਾਵੇਂ ਮੈਂ ਬਰਾਂਡੇ ਦੇ ਵਿੱਚ ਰੱਖੂੰਗੀ ਤਾਂ ਕਿ ਜਿਹੜੀ ਮਿੱਟੀ ਥੋੜ੍ਹੀ ਬਹੁਤੀ ਐਨ ਝੜ ਜਾਵੇ। ਫਿਰ ਝੜਨ ਤੋਂ ਬਾਅਦ ਜਦੋਂ ਇਹ ਸੁੱਕ ਜਾਣਾ ਤੇ ਫਿਰ ਅਸੀਂ ਇਹਨੂੰ ਕਿਸੇ ਵੀ ਟੋਕਰੇ ਜਾਂ ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ ਜਾਂ ਪੱਲੀ ਦੇ ਵਿੱਚ ਇੱਦਾਂ ਦੀ ਜਗ੍ਹਾ ਰੱਖਣਾ ਕਿ ਜਿੱਥੇ ਧੁੱਪ ਵੀ ਨਾ ਪਵੇ ਤੇ ਹਵਾ ਹਾਰਾ ਹੋਵੇ ਤੇ ਠੰਡਾ ਹੋਵੇ, ਯਾਨੀ ਕਿ ਮਤਲਬ ਹਵਾ ਲੱਗਣੀ ਚਾਹੀਦੀ, ਧੁੱਪ ਨਾ ਪੈਂਦੀ ਹੋਵੇ। ਐਨ ਗੁੰਮ ਜਿਹੇ ਵਿੱਚ ਵੀ ਨਹੀਂ ਰੱਖਣਾ ਹੈਗਾ। ਤੇ ਇਸ ਤਰ੍ਹਾਂ ਰੱਖਣ ਨਾਲ ਜਿਹੜਾ ਲਸਣ ਆਪਣਾ ਸਾਰਾ ਸਾਲ ਖਰਾਬ ਨਹੀਂ ਹੁੰਦਾ। ਹੁਣ ਜਦੋਂ ਮੁੜ ਕੇ ਲਾਉਣ ਦਾ ਸੀਜ਼ਨ ਹੋਣਾ, ਪਹਿਲਾਂ ਇੱਦਾਂ ਹੀ ਰੱਖਣਾ, ਕੱਟ ਕੇ ਨਹੀਂ ਆਪਾਂ ਰੱਖਣਾ, ਇੱਦਾਂ ਗੁੱਟੀਆਂ ਬਣਾ ਕੇ ਰੱਖਣੀਆਂ ਇਹ। ਤੇ ਉਸ ਤੋਂ ਬਾਅਦ ਜਦੋਂ ਅਸੀਂ ਲਗਾਉਣਾ ਹੁੰਦਾ, ਉਦੋਂ ਮੈਂ ਸਾਰਾ ਇਹ ਕੱਟ ਕੇ ਫਿਰ ਰੱਖ ਲੈਂਦੀ ਹੁੰਦੀ। ਜਿਹੜਾ ਲਾਣਾ ਵੀ ਉਹ ਲਾ ਲਓ ਤੇ ਬਾਕੀ ਜਿਹੜਾ ਇਹ ਰੱਖ ਦੇਣਾ ਇੱਦਾਂ ਹੀ। ਤੇ ਇਹ ਹੈਗਾ ਤੇ ਆਹ ਹੈਗਾ ਲਸਣ ਦੀ ਸਾਂਭ ਸੰਭਾਲ ਦਾ ਤਰੀਕਾ। ਇਹ ਲਸਣ ਜਿਹੜਾ ਆਪਣਾ ਇੰਨਾ ਚਲੋ ਮੋਟਾ ਤਾਂ ਨਹੀਂ ਹੋਇਆ, ਬਿਲਕੁਲ ਜਿਹੜਾ ਦੇਸੀ ਢੰਗ ਨਾਲ ਤਿਆਰ ਕੀਤਾ ਤੇ ਇਹਦੇ ਵਿੱਚ ਕੋਈ ਵੀ ਖਾਦ ਵਗੈਰਾ ਅਸੀਂ ਕਦੇ ਵੀ ਯੂਜ਼ ਨਹੀਂ ਕਰਦੇ ਹੈਗੇ। ਬਸ ਦੇਸੀ ਢੇਰੇ ਪਾਉਂਦੇ ਆ ਤੇ ਬਸ ਗੱਡ ਗਡਾਈ ਜਿਹੜੀ ਕਰਨੀ ਉਹ ਕਦੇ ਵੀ ਖਾਦ ਜੇ ਆਪਾਂ ਖਾਦ ਕਦੇ ਵੀ ਨਹੀਂ ਪਾਈ ਇਹਦੇ ਵਿੱਚ, ਖਾਦ ਕੋਈ ਨਹੀਂ ਪਾਈ ਦੀ ਹੈਗੀ। ਘਰ ਦੀ ਚੀਜ਼ ਦੀ ਜਿੱਦਾਂ ਬਰਕਤ ਹੋ ਜਾਂਦੀ ਹੈ, ਚਲੋ ਚਾਹੀਦੀ ਹੈ ਜਦੋਂ ਬੰਦਾ ਕਹਿੰਦਾ ਆਪਣੇ। ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਤੁਸੀਂ ਜਿਹੜੀ ਲਸਣ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰਦੇ ਆ। ਤੇ ਇਸ ਤਾਂ ਇਸੇ ਤਰੀਕੇ ਨਾਲ ਕਰਦੇ ਆ, ਜਿਹੜਾ ਲਸਣ ਆਪਣਾ ਬਿਲਕੁਲ ਵੀ ਫੋਕਾ ਨਹੀਂ ਪੈਂਦਾ। ਵੈਸੇ ਇੱਕ ਗੱਲ ਦਾ ਤੁਸੀਂ ਧਿਆਨ ਰੱਖਿਓ, ਜਿਹੜਾ ਲਸਣ ਜਿੱਦਾਂ ਅਸੀਂ ਜਿਹਦੇ 'ਚ ਖਾਦ ਵਗੈਰਾ ਪਾ ਦਿੰਦੇ ਹਾਂ, ਉਹ ਲਸਣ ਜਦੋਂ ਅਸੀਂ ਰੱਖਦੇ ਹਾਂ ਇਸ ਤਰ੍ਹਾਂ ਹੀ ਕਰਕੇ ਤੇ ਲਸਣ ਜਿਹੜਾ ਫੋਕਾ ਪੈਣ ਲੱਗ ਪੈਂਦਾ। ਤੁਸੀਂ ਦੇਖਿਆ ਹੋਣਾ ਸਿਆਲਾਂ 'ਚ ਜਦੋਂ ਅਸੀਂ ਵਰਤਦੇ ਥੋੜ੍ਹੇ ਟਾਈਮ ਬਾਅਦ ਲਸਣ ਜਿਹੜਾ ਫੋਕਾ ਪੈਣ ਲੱਗ ਪੈਂਦਾ। ਜਿਹੜਾ ਆਹ ਵਾਲਾ ਦੇਸੀ ਖਾਦ ਨਾਲ ਤਿਆਰ ਕੀਤਾ ਹੁੰਦਾ, ਇਹ ਲਸਣ ਜਿਹੜਾ ਕਦੇ ਵੀ ਖਰਾਬ ਨਹੀਂ ਹੁੰਦਾ, ਫੋਕਾ ਨਹੀਂ ਪਾਊਗਾ। ਮੈਂ ਤੁਹਾਨੂੰ ਪਿਛਲੇ ਸਾਲ ਦੀ ਵੀ ਇੱਕ ਅੱਧੀ ਗੁੱਟੀ ਪਈ ਹੋਣੀ, ਉਹ ਦਿਖਾ ਦੂੰਗੀ। ਤੇ ਉਹ ਇੱਦਾਂ ਹੀ ਪਈ ਹੈ।
ਤੇ ਲਸਣ ਬਿਲਕੁਲ ਵੀ ਫੋਕਾ ਨਹੀਂ ਪਿਆ ਹੈਗਾ। ਇਹ ਮੈਂ ਖੁਦ ਤਜਰਬਾ ਕਰਕੇ ਦੇਖਿਆ। ਆਹ ਦੇਖੋ, ਹੁਣ ਅਸੀਂ ਇਸ ਤਰ੍ਹਾਂ ਕਰਕੇ ਸਾਰੀਆਂ ਗੁੱਟੀਆਂ ਜਿਹੜੀਆਂ ਬੰਨ੍ਹ ਲੈਣੀਆਂ ਤੇ ਇਹਦਾ ਵੇਸਟ ਜਿਹੜਾ ਸਾਰਾ ਕੱਢ ਦੇਣਾ ਇੱਕ ਸਾਈਡ ਤੇ। ਤੇ ਉਸ ਤੋਂ ਬਾਅਦ ਦੋ ਦਿਨ ਇਹਨੂੰ ਹਵਾ ਲਵਾਉਣ ਤੋਂ ਬਾਅਦ ਫਿਰ ਜਦੋਂ ਜਿਹੜੀਆਂ ਇਹਦੀਆਂ ਡੰਡੀਆਂ ਐਨ ਥੋੜ੍ਹੀਆਂ ਸੁੱਕ ਜਾਣੀਆਂ, ਥੋੜ੍ਹੀਆਂ ਥੋੜ੍ਹੀਆਂ ਹਰੀਆਂ ਸੀਗੀਆਂ ਪਹਿਲਾਂ ਹੀ, ਅਸੀਂ ਇਸ ਲਈ ਪੱਟ ਲਿਆ ਕਿਉਂਕਿ ਜੇ ਜ਼ਿਆਦਾ ਫਿਰ ਸੁੱਕ ਜਾਵੇ ਫਿਰ ਕਈ ਵਾਰੀ ਵਿੱਚ ਹੀ ਰਲ ਜਾਂਦਾ। ਤੇ ਹੁਣ ਇਹਨੂੰ ਦੋ ਤਿੰਨ ਦਿਨ ਲਵਾ ਲਵਾਂਗੇ ਹਵਾ ਇਹਨੂੰ, ਫਿਰ ਅਸੀਂ ਇਹਨੂੰ ਰੱਖਾਂਗੇ ਪੜਛੱਤੀ ਜਾਂ ਜਿੱਦਾਂ ਆਪਣੇ ਦਾ ਜਿੱਦਾਂ ਪਿੰਡਾਂ 'ਚ ਆਮ ਪੜਛੱਤੀਆਂ ਹੀ ਹੁੰਦੀਆਂ ਸੀ, ਪੜਛੱਤੀ ਦੇ ਉੱਪਰ ਇੱਦਾਂ ਟੋਕਰੇ 'ਚ ਪਾ ਕੇ ਇਹਨੂੰ ਰੱਖ ਦਿੰਦੇ ਹਾਂ। ਆਹ ਦੇਖੋ, ਲਸਣ ਨੂੰ ਦੋ ਤਿੰਨ ਦਿਨ ਜਿਹੜੀ ਧੁੱਪ ਲਵਾ ਲਈ ਤੇ ਹੁਣ ਇਹਦਾ ਰੰਗ ਐਨ ਬਦਲ ਗਿਆ। ਤੇ ਹੁਣ ਮੈਂ ਆਹ ਦੇਖੋ ਟੋਕਰੇ ਦੇ ਵਿੱਚ ਇਸ ਤਰ੍ਹਾਂ ਹੀ ਕਰਕੇ ਗੁੱਛੀਆਂ ਰੱਖ ਦੇਣੀਆਂ। ਗੁੱਛੀਆਂ ਜਿਹੜੀਆਂ ਬਿਲਕੁਲ ਨਹੀਂ ਕੱਟਣੀਆਂ, ਜੇ ਵਰਤਣਾ ਇੱਦਾਂ ਹੀ ਬਸ ਥੋੜ੍ਹਾ ਬਹੁਤਾ ਕੱਢ ਕੇ ਵਿੱਚੋਂ ਵਰਤੀ ਜਾਵਾਂਗੇ। ਤੇ ਇਹ ਆਉਂਦੇ ਜਦੋਂ ਅਕਤੂਬਰ ਨਵੰਬਰ ਦੇ ਵਿੱਚ ਜਾਨੂੰ ਮੁੜ ਕੇ ਅਸੀਂ ਲਾਣਾ ਅਕਤੂਬਰ ਦੇ ਵਿੱਚ, ਜਦ ਤੱਕ ਜਿਹੜਾ ਇਹਨੂੰ ਫਿਰ ਡੰਡੀਆਂ ਵੱਢਾਂਗੇ ਤੇ ਵਰਤਣ ਵਾਲਾ ਰੱਖ ਲਵਾਂਗੇ, ਬਾਕੀ ਜਿਹੜਾ ਮੋਟਾ ਮੋਟਾ ਫੇਰ ਲਾ ਦੇਣਾ ਇਹਦੇ ਵਿੱਚੋਂ ਬੀਜ ਕੱਢ ਕੇ। ਤੇ ਹੁਣ ਇਹਨੂੰ ਬਸ ਇੱਦਾਂ ਹੀ ਹਵਾ ਹਾਰੇ ਤੇ ਛਾਂ ਦੇ ਵਿੱਚ ਰੱਖੀ ਰੱਖਣਾ। ਟੋਕਰੇ 'ਚ ਇਸ ਲਈ ਰੱਖਦੇ ਆ, ਨੀਚੇ ਨਹੀਂ ਰੱਖਣਾ ਕਿਉਂਕਿ ਨੀਚੇ ਜਿਹੜੀ ਸਲਾਬ ਤਕਰੀਬਨ ਰਹਿੰਦੀ ਸਾਡੇ ਇੱਥੇ, ਤੇ ਟੋਕਰੇ ਦੇ ਵਿੱਚ ਇੱਦਾਂ ਹੁੰਦਾ ਤੇ ਹਵਾ ਲੱਗੀ ਜਾਂਦੀ ਨੀਚੇ ਤੋਂ ਵੀ। ਤੇ ਇਸ ਤਰ੍ਹਾਂ ਕਰਦੇ ਅਸੀਂ ਲਸਣ ਦੀ ਸਾਂਭ ਸੰਭਾਲ। ਤੁਸੀਂ ਜ਼ਰੂਰ ਦੱਸਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਸ ਤਰ੍ਹਾਂ ਕਰਦੇ ਲਸਣ ਦੀ ਸਾਂਭ ਸੰਭਾਲ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਅੱਗੇ ਇਹ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਪਣੇ ਘਰਾਂ 'ਚ ਹਮੇਸ਼ਾ ਹੀ ਹੱਸਦੇ ਰਹੋ, ਵਸਦੇ ਰਹੋ, ਰੱਬ ਰਾਖਾ।